ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਦੀਪ ਵੀਰ ਜੀ।
ਹੋਰ ਸੁਣਾਓ?
ਵਧੀਆ, ਚੜ੍ਹਦੀ ਕਲਾ ਜੀ।
ਆਦਾ ਆਪ ਹੀ ਬਣਾਣੇ ਪੈਣਾ, ਸਾਡਾ ਕੈਮਰਾਮੈਨ ਵੀ ਨਹੀਂ ਆਇਆ ਅੱਜ।
ਹਾਂਜੀ, ਵਧੀਆ, ਠੀਕ ਠਾਕ, ਚੜ੍ਹਦੀ ਕਲਾ।
ਹੋਰ ਸੁਣਾਓ ਫਿਰ? ਅੱਜ ਫਿਰ ਕਿੰਨੀਆਂ?
ਅੱਜ ਚਾਰ ਮਈਆਂ ਚੰਗੀਆਂ ਜੋ।
ਆ ਜਾਓ ਫਿਰ ਇੱਧਰ। ਜੱਸਾ ਸਾਹਿਬ ਕਿੱਧਰ ਗਿਆ?
ਮੰਡੀ ਗਏ ਜਾਂ ਦਾਣੇ ਲੈ ਗਏ।
ਅੱਛਾ ਹਾਂ, ਬਸ ਠੀਕ ਆ।
ਹਾਂਜੀ, ਇਹ ਸੰਦੀਪ ਵੀਰ ਜੀ ਤੀਜੇ ਸੂਏ ਮਹੀਂ ਸੂਣੀ ਆ ਤਾਂ ਗੱਬਣ ਮਹੀਂ ਆ, ਸੋਲਾਂ ਕਿਲੋ ਦੁੱਧ ਦੀ ਗਰੰਟੀ ਦਵਾਂਗੇ ਮਹੀਂ ਦੀ।
ਇਹ ਗੱਭਣਾ? ਅੱਛਾ, ਸੋਲਾਂ ਕਿਲੋ ਦੀ।
ਹਾਂਜੀ,
ਲਓ ਜੀ, ਗੱਭਣ ਮੈਂ ਤਾਂ ਸੋਲਾਂ ਕਿਲੋ ਗਰੰਟੀ ਦੇਣਗੇ ਬਾਈ ਹੁਣੇ। ਤੇ ਵੇਖੋ ਮੈਂ ਕਰ ਰਹੀ ਵੱਡੀ ਮੱਝ ਪੂਰੀ, ਦੇਖੋ ਕਰਾਂ ਜੀ।
ਵੇਖੋ ਮੈਂ
ਵਾਹ ਜੀ, ਖੈਰ ਲੇਵਾ ਵੀ ਬੜਾ ਸੰਭਾਲਿਆ ਨਹੀਂ ਜਾਂਦਾ ਹੈ।
ਵੇਖੋ ਮੈਂ
ਠੀਕ ਆ ਫਿਰ ਆ ਜਾਓ। ਕਿੰਨੇ ਟਾਈਮ ਲਊ ਰੱਖਿਆ?
ਇਹ ਦੋ ਤਿੰਨ ਦਿਨ ਸਾਡੀ ਤਿਆਰ ਹੀ ਹੋਈ।
ਦੋ ਤਿੰਨ ਦਿਨ ਲਊ ਹੈ। ਠੀਕ ਆ। ਹਾਂਜੀ ਲੱਖਾ ਜੀ,
ਵੇਖ ਲਓ ਸੰਦੀਪ ਵੀਰ ਜੀ ਮਹੀਂ, ਜਿਹੜੇ ਰੇਟ ਅਸੀਂ ਕਰ ਦਿੰਦੇ ਇਹ ਨਹੀਂ ਕਿਸੇ ਕੋਣੇ, ਜਿਹੜੇ ਮਰਜ਼ੀ ਕੋਈ ਭੱਜਾ ਫਿਰੇ।
ਜੈ ਜਰਨ ਦੋ। ਨਹੀਂ, ਬਿਲਕੁਲ ਬਿਲਕੁਲ।
ਹਾਂਜੀ, ਵੇਖੋ ਮੈਂ ਮਹੀਂ ਤਾਂ ਹੈਗੀ ਸੰਦੀਪ ਜੀ ਨੱਬੇ ਹਜ਼ਾਰ ਦੀ, ਪਰ ਅਸੀਂ ਮਹੀਂ ਨੱਬੇ ਨਹੀਂ, ਹਾਂ ਨਾ ਮਹੀਂ ਪਚਾਸੀ ਹਜ਼ਾਰ ਦੀ ਦੇਣੀ ਹੈ।
ਹਾਂਜੀ ਹਾਂ, ਪਚਾਸੀ ਹਜ਼ਾਰ ਦੀ।
ਹਾਂਜੀ, ਪਰ ਮੈਂ ਵੇਖ ਲਓ ਕੋਈ ਸ਼ੱਕ ਮੈਂ ਨਹੀਂ।
ਠੀਕ ਆ। ਨਹੀਂ ਠੀਕ ਆ ਫਿਰ ਮੈਂ, ਨਹੀਂ ਠੀਕ ਆ, ਮੈਂ ਜੀ ਬਹੁਤ ਜ਼ਬਰਦਸਤ ਆ ਪੂਰੀ ਮੱਝ।
ਵੇਖੋ ਮੈਂ ਪੱਥਰ ਵਰਗੀ ਮਹੀਂ ਹੈ।
ਚਲੋ ਤੇ ਆਹਾ
ਇਹ ਸੰਦੀਪ ਜੀ ਰਾਤ ਦੀ ਮਹੀਂ ਸੂਈ ਆ।
ਰਾਤ ਦੀ ਸੂਈ ਆ ਇਹ।
ਹਾਂਜੀ, ਕੱਟੀ ਮਗਰ ਆ।
ਹਾਂ,
ਇਹ ਵੀ ਮਹੀਂ ਦੀ ਗਿਆਰਾਂ ਬਾਰਾਂ ਕਿਲੋ ਦੁੱਧ ਦੀ ਗਰੰਟੀ ਦੇਵਾਂਗੇ।
ਇਹ ਵੀ ਇਹ ਵੀ ਤੋਰੋ।
ਹਾਂਜੀ, ਵੇਖੋ ਥਣ ਵੇਖੋ ਮੈਂ ਨੂੰ ਲੱਗਾ
ਲਓ ਜੀ, ਇਹ ਵੀ ਦੇਖੋ ਕਰਾ ਚੁਆਈ ਚੁਆਈ ਦੀ ਵਧੀਆ।
ਦਵਾਈ ਬੜੀ ਲੱਗੀ,
ਬਸ ਠੀਕ ਆ। ਬੱਚਾ ਕੱਟੀ ਮਗਰ, ਕੱਟੀ ਮਗਰ ਆ ਗਈ ਆ।
ਕੱਟੀ ਮਗਰ।
ਲਓ ਜੀ, ਇਹ ਵੀ ਦੇਖੋ। ਹਾਂਜੀ
ਵੇਖ ਲਓ ਮਹੀਂ ਤਾਂ ਸੰਦੀਪ ਜੀ ਹੈਗੀ ਅੱਸੀ ਅੱਸੀ ਦੀ ਵੇਚਦੀ ਜੀ ਇਹੋ ਜੀ।
ਹਾਂ,
ਆਪਾਂ ਮਹੀਂ ਹਾਂ ਨਾ ਛਿਹੱਤਰ ਹਜ਼ਾਰ ਦੀ ਦੇ ਦਾਂਗੇ।
ਛਿਹੱਤਰ ਹਜ਼ਾਰ ਦੀ।
ਹਾਂਜੀ, ਵੇਖੋ ਮੈਂ
ਨਹੀਂ ਠੀਕ ਆ, ਚਲੋ ਕਰਦੇ ਮੌਕੇ ਮਾਨ।
ਮਾਂ ਦਾ ਕਰਦਾ, ਪਰ ਦੁੱਧ ਦੀ ਸੰਦੀਪ ਜੀ ਮਹੀਂ ਦੀ ਬਾਰਾਂ ਕਿਲੋ ਦੀ ਗਰੰਟੀ ਦੇ ਦਾਂਗੇ।
ਠੀਕ ਆ।
ਹਾਂਜੀ,
ਤੇ ਆਹ
ਇਹ ਨੀਲੀ ਰਾਵੀ ਦੀ ਮਹੀਂ ਜੋ ਅੱਜ ਦਸ ਦਿਨ ਹੋ ਗਏ ਸੂਈ ਨੂੰ, ਕੱਟੀ ਮਗਰੇ ਦੇ ਵੀ, ਤੇ ਬਾਰਾਂ ਕਿਲੋ ਦੁੱਧ ਤਿਆਰ ਹੈ।
ਅੱਛਾ ਅੱਛਾ, ਇਹਦੀ ਕੱਟੀ ਮਗਰ ਆ। ਅੱਛਾ, ਬਾਰਾਂ ਕਿਲੋ ਹੁਣ ਹੈਗਾ ਹੈ।
ਹਾਂਜੀ ਹੈਗਾ,
ਲਓ ਜੀ, ਬਾਰਾਂ ਕਿਲੋ ਤੇ ਪਿਓਰ ਨੀਲੀ, ਦੂਜਾ ਸੂਆ।
ਦੂਜੇ ਸੂਏ ਸੂਈ ਝੋਟੀ ਹੈ।
ਤੇ ਇਹ ਵੀ ਦੇਖੋ ਕਰਾਂ ਦੀ ਚੁਆਈ ਜੋ ਵਧੀਆ ਰੱਖਿਆ ਜੀ ਹੈ।
ਦਵਾਈ ਇੱਕ ਨੰਬਰ ਸੰਦੀਪ ਵੀਰ,
ਆ ਜਾਓ। ਕਿੰਨੇ ਵੜਦਾ ਫਿਰ ਝੋਨਾ?
ਝੋਨਾ ਵੱਡਾ ਹੈਗਾ ਚਾਰ ਕਿਲੋ।
ਚਾਰ ਕਿਲੇ ਹੈ।
ਹਾਂਜੀ, ਪੰਦਰਾਂ ਸੌ ਰੇਟ ਹੀ ਅੱਜ ਸੰਦੀਪ ਵੀਰ, ਰੇਟ ਬੜਾ ਟੋਣਾ
ਅੱਛਾ, ਫਿਰ ਵਾਪਸ ਲਿਆ ਦਾ।
ਨਹੀਂ ਵਾਪਸ ਜਦੋਂ ਦਸ ਜੇ ਮੰਡੀ ਦੇ ਵਿੱਚ ਦੇਣਾ ਪੈਂਦਾ, ਭਾਵੇਂ ਦੋ ਹਜ਼ਾਰ ਆਖਣ ਭਾਵੇਂ ਪੰਦਰਾਂ।
ਹਾਂ ਹਾਂ ਆ, ਸਹੀ ਸਹੀ ਗੱਲ।
ਹਾਂਜੀ,
ਹਾਂਜੀ
ਝੋਨਾ ਝੋਨੇ ਦਾ ਮੰਦਾ, ਮਈਆਂ ਦਾ ਮੰਦਾ ਪੈਣਾ ਜੇ ਜਦੋਂ ਪੈਸੇ ਨਹੀਂ ਵਟੇ ਗਏ।
ਹਾਂ, ਸਹੀ ਗੱਲ ਹੈ।
ਉਹ ਕਿੱਲੇ ਦਾ ਅੱਸੀ ਅੱਸੀ ਹਜ਼ਾਰ ਵਟਦੇ ਆ, ਉਹਦਾ ਸੱਠ ਸੱਠ ਹਜ਼ਾਰ ਵਟਣ ਦੇ ਆ।
ਹਾਂ
ਡਾਊਨ ਹੋ ਜਾਣਾ ਕੰਮ, ਡੰਗਰ ਹਿਸਾਬ ਨਾਲ ਵਿਕਣੇ ਆ।
ਹਾਂ
ਲੱਖਾਂ ਲੋਕਾਂ ਵਾਲੀਆਂ ਜਿਹੜੀਆਂ ਗੱਲਾਂ ਹੁਣ ਉਹ ਗਈਆਂ। ਥੋੜਾ ਥੋੜਾ ਨਫਾ ਲੈਣਾ ਪੈਣਾ ਹੁਣ, ਜਿਹੜੇ ਗੱਫੇ ਜ਼ਿਆਦਾ ਹੋਣਗੇ ਝੋਨੇ ਦੇ ਹਰ ਇੱਕ ਸੰਦੀਪ ਬੰਦੇ ਨੂੰ ਆਸ ਹੁੰਦੀ ਵੀ ਝੋਨੇ ਦਾ।
ਹਾਂ ਹਾਂ। ਆ ਇਹ ਵੇਖ ਬਈ ਜੀ, ਫਸਲ ਆ ਕਿ ਨਹੀਂ, ਰਾਤ ਹੋਣੀ ਹੋਣੀ ਆ।
ਹਾਂਜੀ, ਮੁੱਲ ਸੰਦੀਪ ਜੀ ਜਿੰਨਾ ਮਰਜ਼ੀ ਕਰੀਏ, ਹਾਂ ਨਾ ਮਹੀਂ ਪਝੱਤਰ ਹਜ਼ਾਰ ਦੀ ਦਵਾਂਗੇ।
ਪਝੱਤਰ ਹਜ਼ਾਰ ਦੇ।
ਹਾਂਜੀ, ਬਾਰਾਂ ਕਿਲੋ ਦੁੱਧ ਠੰਡਾ ਕਰਕੇ ਆ।
ਚਲੋ ਚਲੋ।
ਉਦਾਂ ਜੇ ਝੋਨੇ ਚੰਗੇ ਨਿਕਲ ਆਉਂਦੇ ਫਿਰ ਪਚਾਸੀ ਪਚਾਸੀ ਦੀ ਮਹੀਂ ਵੇ।
ਤੇ ਆਹ
ਇਹ ਸੂਈ ਮਹੀਂ ਥੋੜਾ ਸੈੱਟ ਆ। ਇੱਕ ਮੀਣੀ ਮਹੀਂ ਆ, ਦਿਨ ਖੜਦੀ ਆ, ਪੰਜੀ ਦਿਨ ਖੜਦੀ, ਤਰੀਕ ਲਿਖੀ ਬੰਦਿਆਂ ਨੇ, ਬੰਦੇ ਆਪਣੇ ਸਾਂਝ ਲਈ ਜਿੰਨਾ ਕੋਲ ਲਈ ਆ।
ਅੱਛਾ,
ਕੱਚੀ ਆ ਮਹੀਂ, ਥਣਾਂ ਦੀ ਆਪਣੀ ਗਾਰੰਟੀ ਹੋਊਗੀ, ਭਾਰ ਪਿੱਛੇ ਦੀ ਸਾਡੀ ਗਾਰੰਟੀ।
ਚੰਗੀ ਮੈਂ ਹਨਾ।
ਹਾਂਜੀ, ਵੇਖੋ ਨਾ
ਲਓ ਜੀ, ਵੇਖੋ ਮੀਣੀ।
ਮੀਣੀ ਨਹੀਂ ਸਿੰਘ ਜੀ।
ਸਿੰਘ ਹਿਲਦੇ ਆ? ਸਿੰਘ ਨਹੀਂ ਹਿਲਦੇ। ਤੇ ਵੇਖੋ ਮੈਂ ਆ ਜਾ। ਹਾਂਜੀ ਲੱਖਾ ਜੀ ਫਿਰ।
ਜੇ ਸੰਦੀਪ ਜੀ ਮਹੀਂ ਤਿਆਰ ਹੋਵੇ ਫਿਰ ਮਹੀਂ ਹੈਗੀ ਪਝੱਤਰ ਹਜ਼ਾਰ ਦੀ, ਹੁਣ ਹਾਂ ਨਾ ਮਹੀਂ ਸੱਠ ਹਜ਼ਾਰ ਦੀ ਦੇ ਦਾਂਗੇ।
ਹਾਂ, ਠੀਕ ਆ, ਚਲੋ
ਹਾਂਜੀ, ਪੰਜੀ ਦਿਨ ਖੜਦੀ, ਤਰੀਕ ਲਿਖੀ ਆ, ਜੇ ਉੱਤੇ ਦਿਨ ਖੜੇ ਮਹੀਂ ਸੌ ਰੁਪਿਆ ਰੋਜ਼ ਦਾ ਖਰਚਾ ਦਵਾਂਗੇ।
ਚਲੋ।
ਹਾਂਜੀ,
ਦੇਖੋ ਯਾਰ, ਚਾਰ ਪੰਜ ਲੱਖ ਰੁਪਏ ਪਸ਼ੂ ਸੇਲ ਆ ਬਾਈਆਂ ਕੋਲ ਜੀ। ਬਾਕੀ ਮੇਰਾ ਵੀ ਇੱਥੇ ਆ ਕੇ ਚੁਆਈ ਕਰੋ, ਚੈੱਕ ਕਰੋ, ਪਾਸ ਕਰੋ। ਸਹੀ ਹੈ ਕਿ ਨਹੀਂ?
ਬਾਕੀ ਸੰਦੀਪ ਵੀਰੇ ਇਹ ਨਹੀਂ ਕੋਈ ਟਾਈਮ ਨਹੀਂ ਲਾਇਆ ਮਹੀਂ ਨੂੰ, ਕਦੇ ਵੀ ਕੋਈ ਬੰਦਾ ਮਹੀਂ ਲੈਂਦਾ ਨਾ, ਜਿੱਦਾਂ ਹੁਣ ਆਹ ਮਹੀਂ ਬਣੀ ਹੈ ਨਾ ਖਾਲੀ ਕਰਕੇ ਨਾ, ਸਵੇਰੇ ਫੇਰ ਵੀਡੀਓ ਪਾ ਦਾਂਗੇ ਮਹੀਂ ਦੀ, ਬਣੀ ਹੋਊਗੀ ਮਹੀਂ ਪੂਰੀ।
ਹਾਂਜੀ, ਠੀਕ ਹੈ। ਇਹ- ਇਹ- ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ, ਇਹ ਨਹੀਂ ਵੀ ਮਹੀਂ ਕਈ ਵੀਰ ਕਹਿੰਦੇ ਵੀ ਮਹੀਂ ਨੂੰ ਟਾਈਮ ਲਾਇਆ, ਦੇਖਾ ਕਈਆਂ ਮਹੀਆਂ ਵੇਂਦਾ ਮੈਂ ਵੀਡੀਓ ਪਸਮੀਆਂ ਦੀਆਂ ਮਹੀਆਂ ਸਵੇਰੇ ਜਿਹਦਾ ਬਾਈ ਇੱਕ ਦੂਜੇ ਲਾਮੇ ਨਹੀਂ ਦਿੰਦੇ ਨਾ, ਜਦੋਂ ਮਹੀਂ ਦੀ ਸਾਈ ਪਾ ਕੇ ਦੋ ਤਿੰਨ ਹਜ਼ਾਰ ਸਵੇਰੇ ਵੇਖਿਆ ਕਰੋ ਵੀ ਹੁਣ ਵੀ ਵੀਡੀਓ ਪਾ ਹੋਣਾ ਚੱਡਾ ਹੈਗਾ ਥੱਲੇ, ਫਿਰ ਪਤਾ ਲੱਗਦਾ ਵੀ ਟਾਈਮ ਲਾਇਆ ਕੀ ਲੱਗਾ।
ਹਾਂਜੀ, ਹਾਂ ਬਿਲਕੁਲ। ਚਲੋ ਕੋਈ ਗੱਲ ਨਹੀਂ, ਬੋਲੋ ਨੰਬਰ।
ਹਾਂਜੀ, ਨੰਬਰ ਹੈਗਾ ਅਠਾਨਵੇਂ ਇੱਕ ਛਿਆਲੀ ਚੌਵੀ ਤਿੰਨ ਗਿਆਰਾਂ, ਅਠਾਨਵੇਂ ਇੱਕ ਪੰਜਾਹ ਸਤਾਨਵੇਂ ਦੋ ਸੌ ਤਿੰਨ, ਪਿੰਡ ਪੰਧੇਰ, ਜ਼ਿਲ੍ਹਾ ਅੰਮ੍ਰਿਤਸਰ ਜੀ।
ਸਤਿ ਸ਼੍ਰੀ ਅਕਾਲ।